ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਪਿਛਲੇ ਪੰਦਰਾਂ ਵੀਹ ਦਿਨ ਤੋਂ ਨੰਗਲ ਦੀ ਧਰਤੀ ਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਧਰਨਾ ਦੇ ਰਹੀ ਸੀ। ਲੋਕ ਇਸ ਧਰਨੇ ਦੇ ਵਿੱਚ ਨੰਗਲ ਵਾਸੀ ਤਾਂ ਨਹੀਂ ਪਹੁੰਚੇ, ਇਲਾਕਾ ਵਾਸੀ ਨਹੀਂ ਪਹੁੰਚੇ, ਠੀਕ ਹੈ, ਪੰਜਾਬ ਦੇ ਅਲੱਗ-ਅਲੱਗ ਏਰੀਏ ਦੇ ਵਿੱਚੋਂ ਆਏ ਲੋਕ, ਉਹਨਾਂ ਦਾ ਇਸ ਧਰਤੀ ਤੇ ਸਵਾਗਤ ਸੀ। ਪਰ ਭਰਾਓ, ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਜਿਹੜਾ ਧਰਨੇ ਦੇ ਕੇ ਧਰਨੇ ਦੇ ਵਿੱਚ ਜਿਹੜਾ ਹੋਛਾਪਣਾ ਖਿਲਾਰਿਆ, ਜਿਹੜੀ ਗੈਰ ਕਾਨੂੰਨੀ ਗੱਲਾਂ ਕੀਤੀਆਂ, ਉਹਦਾ ਖਮਿਆਜਾ ਹੈ ਜਿਹੜਾ ਪੰਜਾਬੀਆਂ ਨੂੰ ਤੇ ਨੰਗਲ ਵਾਸੀਆਂ ਨੂੰ ਸਦੀਆਂ ਸਦੀਆਂ ਤੱਕ ਭੁਗਤਣਾ ਪਏਗਾ। ਮੇਰੇ ਭਰਾਓ, ਧਰਨੇ ਦਿੱਤੇ ਜਾਂਦੇ, ਸ਼ਾਂਤਮਈ ਹੁੰਦੇ ਧਰਨੇ। ਇਹਨਾਂ ਦੇ ਆਗੂਆਂ ਨੇ ਉੱਥੇ ਨੰਗਲ ਡੈਮ 'ਚ ਜਾ ਕੇ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਬੰਧਕ ਬਣਾ ਕੇ, ਨੰਗਲ ਡੈਮ ਨੂੰ ਤਾਲਾ ਲਾ ਕੇ ਇਹ ਪੰਜਾਬੀਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਪਾਣੀ ਦੇ ਰਾਖੇ ਆਂ। ਭਰਾਓ, ਅੱਜ ਉਹ ਪੰਜਾਬ ਦਾ ਪਾਣੀ ਇਹਨਾਂ ਦੀਆਂ ਇਹ ਮਾੜੀਆਂ ਕਰਤੂਤਾਂ ਕਰਕੇ ਸੀਆਈਐਸਐਫ ਪੱਕੇ ਤੌਰ ਤੇ ਸਾਡੇ ਨੰਗਲ ਡੈਮ ਦੀਆਂ ਚਾਬੀਆਂ ਲੈ ਗਈ। ਹੁਣ ਇਹ ਚਾਬੀਆਂ ਸੀਆਈਐਸਐਫ ਲੈ ਗਈ। ਹੁਣ ਆ ਗਿਆ ਸਵਾਦ ਤੁਹਾਨੂੰ, ਤੁਹਾਡੇ ਕਲੇਜੇ ਠੰਡ ਪੈ ਗਈ। ਜਿਹੜੀਆਂ ਪੁਰਾਣੀਆਂ ਸਰਕਾਰਾਂ ਅੱਜ ਤੱਕ ਪੰਜਾਬ 'ਚ ਨਹੀਂ ਕਰਵਾ ਸਕੀਆਂ, ਅੱਜ ਤੁਸੀਂ ਡੈਮਾਂ ਤੇ, ਪੰਜਾਬ ਦੇ ਡੈਮਾਂ ਤੇ ਸੀਆਈਐਸਐਫ ਦਾ ਅਸਿੱਧੇ ਤੌਰ ਤੇ ਮੋਦੀ ਸਰਕਾਰ ਦਾ ਕਬਜ਼ਾ ਕਰਵਾਤਾ। ਤਾਂ ਹੀ ਤੁਹਾਨੂੰ ਬੀ ਟੀਮ ਕਹਿੰਦੇ ਬੀਜੇਪੀ ਦੀ। ਕਮਾਲ ਦੀ ਗੱਲ ਆ ਯਾਰ, ਤੁਸੀਂ ਪੜ੍ਹੇ ਲਿਖੇ ਲੋਕ ਐ, ਤੁਸੀਂ ਮੰਤਰੀ ਪੱਧਰ ਤੇ ਤੁਹਾਡੇ ਕੋਲ ਅਹੁਦੇ ਐ, ਤੁਸੀਂ ਕਦੇ ਥੀਏਟਰ ਦੇ ਮਲਬੇ ਤੇ ਚੜ੍ਹ ਜਾਂਦੇ, ਨੰਗਲ ਦੇ ਸਿਨੇਮੇ ਤੇ, ਫਲਾਈਓਵਰ ਤੇ ਚੜ੍ਹ ਜਾਂਦੇ। ਹੁਣ ਤੁਸੀਂ ਨੰਗਲ ਡੈਮ ਦੀਆਂ ਪੌੜੀਆਂ ਤੇ ਚੜ੍ਹ ਕੇ, ਉਹਦੇ ਗੇਟਾਂ ਤੇ ਚੜ੍ਹ ਕੇ ਕੀ ਸਾਬਤ ਕੀਤਾ? ਸਾਬਤ ਇਹ ਹੋਇਆ ਕਿ ਪੱਕੇ ਤੌਰ ਤੇ ਨੰਗਲ ਡੈਮ, ਭਾਖੜਾ ਡੈਮ ਤੇ ਬੀਜੇਪੀ ਦਾ ਅਸਿੱਧੇ ਤੌਰ ਤੇ ਤੁਸੀਂ ਕਬਜ਼ਾ ਕਰਵਾਤਾ। ਸੀਆਈਐਸਐਫ ਹੁਣ ਰਹੇਗੀ। ਨੰਗਲ ਵਾਸੀਓ, ਇੱਕ ਧਿਆਨ 'ਚ ਗੱਲ ਰੱਖਿਓ, ਇਹ ਜਿਹੜੇ ਤੁਹਾਨੂੰ ਲੀਜ਼ ਦੇ ਮਸਲੇ ਦਾ ਜਿਹੜਾ ਤੁਹਾਨੂੰ ਦਿੰਦੇ ਰਹੇ ਨਾ ਟੌਫੀਆਂ, ਹੁਣ ਪਤਾ ਲੱਗੂ। ਨੰਗਲ ਪੁਲਿਸ ਕੋਲ ਕੱਲੇ ਪੰਦਰਾਂ ਮੁਲਾਜ਼ਮ ਸੀ, ਤੁਹਾਡੀ ਸੁਣਵਾਈ ਹੋ ਜਾਂਦੀ ਸੀ। ਜੇ ਬੀਬੀਐਮਬੀ ਦੇ ਅਧਿਕਾਰੀ ਪੀਲਾ ਪੰਜਾ ਲੈ ਕੇ ਆਂਦੇ ਤੇ ਉਹ ਵੀ ਤਰੀਕੇ ਨਾਲ ਮੁੜ ਜਾਂਦੇ ਤੇ ਤੇ ਪੁਲਿਸ ਵੀ ਮੁੜ ਜਾਂਦੀ ਸੀ। ਤੇ ਹੁਣ ਸੀਆਈਐਸਐਫ ਨੇ ਆਣਾ, ਤੁਸੀਂ ਦੇਖ ਲਿਓ, ਨਿਆ ਨੰਗਲ 'ਚ ਕੋਈ ਰੇਹੜੀ ਨਹੀਂ ਲੱਗਦੀ, ਨਿਆ ਨੰਗਲ 'ਚ ਕੋਈ ਕਬਜ਼ਾ ਨਹੀਂ ਹੁੰਦਾ। ਜਿਹੜਾ ਲੀਜ਼ ਦਾ ਮਸਲਾ ਸੀ, ਜਿਹੜੇ ਲੋਕਾਂ ਤੇ ਪੀਲੇ ਪੰਜੇ ਦਾ ਡਰ ਹੈ, ਉਹ ਪੀਲਾ ਪੰਜਾ ਹੁਣ ਸੀਆਈਐਸਐਫ ਨੇ ਲੈ ਕੇ ਆਣਾ। ਪਰ ਕਰਤੂਤ ਕਿਹਦੀ ਸੀ? ਆਮ ਆਦਮੀ ਪਾਰਟੀ ਦੀ ਕਰਤੂਤ ਸੀ।
ਹੁਣ ਇਹਨਾਂ ਦੇ ਕਲੇਜੇ ਠੰਡ ਪੈ ਗਈ ਹੋਣੀ। ਹੁਣ ਖੋਹੋ ਚਾਬੀਆਂ ਸੀਆਈਐਸਐਫ ਕੋਲ, ਫਿਰ ਤੁਹਾਨੂੰ ਮੰਨੂਗਾ ਮੈਂ। ਇਹ ਜਿਹੜੇ ਇਨਕਲਾਬੀ ਆ, ਫਿਰ ਤੁਹਾਨੂੰ ਕੱਟੜ ਇਮਾਨਦਾਰਾਂ ਨੂੰ ਪੁੱਛੂੰਗਾ ਵੀ ਹੁਣ ਚਾਬੀ ਕਿਹਨੇ ਲੈ ਕੇ ਆਣੀ। ਯਾਰ, ਧਰਨੇ ਦਿੱਤੇ ਜਾਂਦੇ ਹੁੰਦੇ, ਨਾਲੇ ਤੁਹਾਨੂੰ ਧਰਨੇ ਦੇਣ ਦੀ ਕੀ ਲੋੜ ਹੈ? ਤੁਸੀਂ ਤਾਂ ਵਿਧਾਨ ਸਭਾ 'ਚ ਹੈ। ਨਾਲੇ ਧਰਨਾ ਉੱਥੇ ਦੇਣਾ ਸੀ ਜਿੱਥੇ ਹਰਿਆਣੇ ਦਾ ਪਾਣੀ ਦਾਖਲ ਹੁੰਦਾ, ਜਿੱਥੇ ਪੰਜਾਬ ਦਾ ਪਾਣੀ ਪਾਤੜਾਂ ਦੇ ਨੇੜੇ, ਨਰਵਾਨ ਦੇ ਨੇੜੇ ਉੱਥੇ ਦਾਖਲ ਹੁੰਦਾ, ਜਿਹੜੀ ਭਾਖੜਾ ਮੇਨ ਲਾਈਨ ਆ ਉੱਥੇ ਦਿੰਦੇ ਧਰਨਾ। ਪਾਣੀ ਤਾਂ ਜਾ ਰਿਹਾ ਸੀ, ਪਰ ਤੁਹਾਡੀ ਇਸ ਨਲਾਇਕੀ ਨੇ ਜਿੱਥੇ ਨੰਗਲ ਵਾਸੀਆਂ ਦਾ ਜਿਹਦੇ ਤੇ ਡਰ ਦਾ ਮਾਹੌਲ ਪੈਦਾ ਕਰ ਦਿੱਤਾ। ਅਸੀਂ ਲੋਕ ਕਦੇ ਭਾਖੜੇ ਘੁੰਮਣ ਚਲੇ ਜਾਂਦੇ ਸੀ, ਕਦੇ ਨੰਗਲ ਡੈਮ। ਹੁਣ ਸੀਆਈਐਸਐਫ ਦਾ ਡੰਡਾ ਚੱਲੂ ਸਾਡੇ ਤੇ, ਦੇਖਦੇ ਕੌਣ ਜਾਂਦਾ। ਤੇ ਨਾਲੇ ਇਹਨਾਂ ਕੱਟੜ ਇਮਾਨਦਾਰਾਂ ਨੇ ਦੇਖਣਾ, ਇਹਨਾਂ ਦੀ ਸਰਕਾਰ ਸੀ ਤਾਂ ਚਾਬੀਆਂ ਦਿਖਾਉਂਦੇ ਫਿਰਦੇ ਸੀ ਲੋਕਾਂ ਨੂੰ। ਹੁਣ ਪੁੱਛੂਗੇ ਇਹਨਾਂ ਨੂੰ ਜਦੋਂ ਸੀਆਈਐਸਐਫ ਨੇ ਤੁਹਾਨੂੰ ਰਸਤੇ 'ਚ ਰੋਕਣਾ ਵੀ ਚਾਬੀਆਂ ਕਿੱਥੇ ਆ। ਪੰਜਾਬੀ ਦੇ ਪੰਜਾਬੀ ਵੀਰੋ, ਸਾਡੇ ਨਾਲ ਬਹੁਤ ਵੱਡਾ ਧਰੋਹ ਕਮਾਇਆ ਗਿਆ। ਸਾਡੇ ਡੈਮਾਂ ਦਾ ਪਾਣੀ ਲੁੱਟਣ ਦਾ ਲਾਇਸੈਂਸ ਕੇਂਦਰ ਨੂੰ ਦੇ ਦਿੱਤਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਧਰਨੇ ਤੇ। ਬੜੀ ਗੰਭੀਰ ਇਹਦੇ ਜਿਹੜੇ ਨਤੀਜੇ ਨਿਕਲਣਗੇ। ਤੇ ਮੈਂ ਬੇਨਤੀ ਕਰਦਾ ਨੰਗਲ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ, ਭਰਾਓ, ਸੋਚਣ ਦਾ ਸਮਾਂ ਹੈ। ਇਹ ਇਹਨਾਂ ਦੇ ਆਕਾ ਤਾਂ ਕਹਿੰਦੇ ਸੀ ਕੇਜਰੀਵਾਲ ਤੇ ਸੁਸ਼ੀਲ ਗੁਪਤਾ ਕਿ ਦਿੱਲੀ ਤੇ ਹਰਿਆਣੇ ਨੂੰ ਪਾਣੀ ਦੇ ਦਿਓ। ਮੈਨੂੰ ਲੱਗਦਾ ਇਹਨਾਂ ਦੀ ਮਿਲੀ ਭੁਗਤ ਨਹੀਂ ਇਹ ਸੀਆਈਐਸਐਫ ਲਵਾਤੀ ਇੱਥੇ। ਹੁਣ ਕਹਿੰਦੇ ਅਸੀਂ ਦੇਖਾਂਗੇ, ਨੀਤੀ ਆਯੋਗ ਚ ਵਿਰੋਧ ਕਰਾਂਗੇ। ਹੁਣ ਕਿਹੜਾ ਵਿਰੋਧ ਕਰਨਾ? ਸਰਕਾਰਾਂ ਵੀ ਕਦੇ ਧਰਨੇ ਦਿੰਦੀਆਂ ਹੁੰਦੀਆਂ, ਸਰਕਾਰਾਂ ਵੀ ਕਦੇ ਗੇਟਾਂ ਤੇ ਚੜ੍ਹਦੀਆਂ ਹੁੰਦੀਆਂ ਨੰਗਲ ਡੈਮ ਤੇ, ਸਰਕਾਰਾਂ ਵੀ ਕਦੇ ਸਤਲੁਜ ਸਦਨ ਦੇ ਤਾਲੇ ਲਾ ਕੇ ਬੀਬੀਐਮਬੀ ਦੇ ਚੇਅਰਮੈਨ ਨੂੰ ਬੰਧਕ ਬਣਾਉਂਦੀਆਂ ਹੁੰਦੀਆਂ। ਸਰਕਾਰਾਂ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਦੀਆਂ, ਸਰਕਾਰਾਂ ਆਨਰੇਬਲ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਕਨਸਟੀਟਿਊਸ਼ਨਲ ਮੈਟਰ ਨੂੰ ਉੱਥੇ ਪੱਖ ਰੱਖਦੀਆਂ। ਅਸੀਂ ਆਜ਼ਾਦ ਭਾਰਤ ਦੇ ਵਾਸੀ ਹਾਂ, ਅਸੀਂ ਕਾਨੂੰਨ ਨੂੰ ਮੰਨਣਾ ਹੈ, ਕਾਨੂੰਨ ਦਾ ਲਾਹਾ ਲੈ ਕੇ ਅਸੀਂ ਆਪਣੇ ਹੱਕ ਲੈਣੇ। ਇਹਨਾਂ ਦੇ ਮੰਤਰੀ ਸਾਹਿਬ ਕਹਿ ਦਿੰਦੇ ਹਰ ਰੋਜ਼, ਆਓ ਤੁਸੀਂ ਆਂਦੇ ਨਹੀਂ, ਸਾਨੂੰ ਸੁਣਾਉਂਦੇ ਕਿ ਜਿਹੜੇ ਧਰਨੇ ਦਿੰਦੇ ਸਾਡੇ ਨਾਲ ਨਹੀਂ ਖੜੇ ਹੁੰਦੇ। ਯਾਰ, ਅਸੀਂ ਅਰਾਜਕਤਾਵਾਦੀਆਂ ਲੋਕਾਂ ਨਾਲ ਖੜੇ ਹੋਣਾ? ਸੁਪਰੀਮ ਕੋਰਟ 'ਚ ਜਾਂਦੇ ਤੁਸੀਂ, ਤੁਸੀਂ ਆਨਰੇਬਲ ਹਾਈ ਕੋਰਟ 'ਚ ਜਾਂਦੇ। ਆਖਰ 'ਚ ਮੈਂ ਕਹਿੰਨਾ, ਪੰਜਾਬੀ ਭਰਾਓ, ਨੰਗਲ ਵਾਸੀਓ, ਇਹਨਾਂ ਦੀਆਂ ਮਾੜੀਆਂ ਕਰਤੂਤਾਂ ਨੇ ਜਿਸ ਤਰੀਕੇ ਨਾਲ ਇਹਨਾਂ ਨੇ ਧਰਨਾ ਦਿੱਤਾ, ਜਿੱਥੇ ਪੰਜਾਬ ਦੇ ਪਾਣੀਆਂ ਤੇ ਜਿਹੜੀ ਲੁੱਟ ਹੈ, ਜਿਹੜੀ ਹੁਣ ਕੇਂਦਰ ਸਰਕਾਰ ਨੇ ਕਬਜ਼ਾ ਕਰ ਲਿਆ ਸੀਆਈਐਸਐਫ ਲਾ ਕੇ, ਸਾਡੇ ਨੰਗਲ ਦੇ ਜਿਹੜੇ ਵਾਸੀਆਂ ਤੇ ਪੰਜਾ ਲੀਜ਼ ਦਾ ਜਿਹੜਾ ਪੰਜਾ ਡਰਾਣਾ ਪੰਜਾ ਸੀ, ਪੀਲਾ ਪੰਜਾ ਲਟਕ ਰਿਹਾ ਸੀ, ਉਦਣ ਜਿੱਦਣ ਸੀਆਈਐਸਐਫ ਆਈ, ਇਹਨਾਂ ਇਨਕਲਾਬੀਆਂ ਨੇ ਦੇਖਣਾ ਨਹੀਂ। ਸਾਨੂੰ ਸੋਚਣ ਦੀ ਲੋੜ ਹੈ, ਇਹਨਾਂ ਲੋਕਾਂ ਦੀਆਂ ਜਿਹੜੀਆਂ ਕਰਤੂਤਾਂ ਇਹਨਾਂ ਤੋਂ ਬਚਣ ਦੀ ਲੋੜ ਹੈ ਤੇ ਸਾਨੂੰ ਇਕੱਠੇ ਹੋ ਕੇ ਜਿਹੜੀ ਸੀਆਈਐਸਐਫ ਦੀ ਤੈਨਾਤੀ ਕੀਤੀ ਹੈ ਇਹਦਾ ਵਿਰੋਧ ਕਰਨ ਦੀ ਲੋੜ ਹੈ। ਤੇ ਨਾਲੇ ਜਿਹੜੇ ਸਾਡੇ ਲੀਜ਼ ਮਸਲੇ ਆ ਜਾਂ ਜਿਹੜਾ ਪੰਜਾਬ ਦਾ ਪਾਣੀ ਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਨੂੰ ਲੜਾਈ ਲੜਨ ਦੀ ਲੋੜ ਹੈ। ਆਓ ਅਸੀਂ ਇਕੱਠੇ ਹੋਈਏ ਤੇ ਜਿਹੜੇ ਇਹ ਝੂਠੇ ਇਨਕਲਾਬੀ ਆ ਤੇ ਕੱਟੜ ਅਖੌਤੀ ਕੱਟੜ ਇਮਾਨਦਾਰ ਆ, ਇਹਨਾਂ ਤੋਂ ਬਚੀਏ ਨਹੀਂ ਤਾਂ ਇਹਨਾਂ ਅਰਾਜਕਵਾਦੀਆਂ ਨੇ ਜਿੱਦਾਂ ਸਾਡੀ CISF ਨੇ ਸਾਡੇ ਤੇ ਕਬਜ਼ਾ ਕੀਤਾ, ਸਾਡੇ ਮਕਾਨ ਜਿੱਦਣ ਢਹਿਣੇ ਇਹਨਾਂ ਨੇ ਦਿਖਣਾ ਨਹੀਂ ਭਰਾਓ, ਪਰ ਅਸੀਂ ਤੁਹਾਡੇ ਨਾਲ ਆ ਜਿੱਦਣ ਬੁਲਾਉਂਗੇ ਤੇ ਅਸੀਂ ਇਹਨਾਂ ਦਾ ਮੁਕਾਬਲਾ ਕਰਨ ਲਈ, ਕਾਨੂੰਨ ਦੇ ਦਾਇਰੇ 'ਚ ਮੁਕਾਬਲਾ ਕਰਨ ਲਈ ਇਹਨਾਂ ਝੂਠੇ ਇਨਕਲਾਬੀਆਂ ਨੂੰ ਅਸੀਂ ਲੋਕਾਂ ਦੀ ਕਚਹਿਰੀ 'ਚ ਨੰਗਾ ਕਰੀਏ। ਧੰਨਵਾਦ।